ਮੇਰਾ ਨਾਮ ਸੁਮਿੰਦਰ ਸਿੰਘ ਜੀ ਤੇ ਕੀ ਗੱਲ ਕੀ ਹੋਈ ਆ ਜੀ ਅੱਜ ਇੱਕ ਕਸਟਮਰ ਆਇਆ ਸੀ ਮੇ ਕੋਲ ਮੁੰਦਰੀ ਲੈਣ ਵਾਸਤੇ ਦੇਖਣ ਵਾਸਤੇ ਮੈਂ ਪਹਿਲਾਂ ਉਹ ਜੈਂਟਸ ਮੁੰਦਰੀ ਦਿਖਾਈ ਤੇ ਕਹਿੰਦਾ ਮੇਰੇ ਨਾਲ ਲੇਡੀਜ਼ ਆ ਰਹੀਆਂ ਪਿੱਛੇ ਤੇ ਉਹਨਾਂ ਨੂੰ ਲੇਡੀਜ਼ ਸਮਾਨ ਵੀ ਲੈਣਾ ਤੇ ਮੈਂ ਉਹਨਾਂ ਜੈਂਟਸ ਵਿਖਾਈ ਪਹਿਲਾਂ ਡੱਬੀ ਚੋਂ ਕੱਢ ਕੇ ਮੁੰਦਰੀ ਉਹਦੇ ਚ ਤਕਰੀਬਨ 7 ਟੋਲੇ ਦੇ ਕਰੀਬ ਹੈ ਗਿਆ ਸੀ ਸਮਾਨ ਮੇਰਾ ਤੇ ਫਿਰ ਦੂਸਰੀ ਕਹਿੰਦਾ ਚਲੋ ਨਹੀਂ ਤੇ ਮੈਨੂੰ ਲੇਡੀਜ਼ ਵਿਖਾ ਦਿਓ ਆ ਜਾਂਦੀਆਂ ਮਜ਼ਰ ਮੈਂ ਜਦੋਂ ਉਹ ਦੂਜੀ ਡੱਬੀ ਕੱਢ ਕੇ ਵਿਖਾਈ ਉਹਦੇ ਚ 6 ਟੋਲੇ ਸਮਾਨ ਸੀ ਜੀ ਲੇਡੀਜ਼ ਮੁੰਦਰੀਆਂ ਜਿਹੜੀਆਂ ਇਹ ਉਹਨੇ ਵੇਖੀਆਂ ਕਦੋਂ ਮੰਦਰੀਆਂ ਵੇਖੀਆਂ ਤੇ ਫਿਰ ਮੈਨੂੰ ਕਹਿੰਦਾ ਵੀ ਇਹ Google Pay ਕਰ ਲੋਗੇ ਮੈਂ ਕਨ ਕਰ ਲਾਂਗੇ ਉਹਨੇ ਆਪਣੀ ਜੇਬ ਚ ਪੈਸੇ ਵੀ ਕਿੰਨੇ ਥੋੜੇ 8-9000 ਰੁਪਇਆ ਕਹਿੰਦਾ ਬਾਕੀ ਮੈਂ Google Pay ਕਰ ਲਊਗਾ ਮੈਂ ਕਰ ਲਾਂਗਾ ਵਿੱਕੀ ਆ ਜਾ ਯਾਰ ਇਸ ਤੋਂ ਬਾਅਦ ਫਿਰ ਥੋੜੀ ਜਿਆੜੇ ਬਾਅਦ ਇੱਕ ਜਣਾ ਹੋਰ ਆਇਆ ਨੰਗਦੇ ਬਾਨੇ ਚ ਹੀ ਉਹਨੇ ਦੱਤਰ ਸਾਈਡ ਤੇ ਲਗਾਇਆ ਸੀ ਉਹ ਆ ਗਿਆ ਹੱਥ ਹੱਤ ਜੋੜ ਕੇ ਅਰਦਾਸ ਖਲੋ ਗਿਆ ਮੈਂ ਕਹਾਂ ਜੀ ਹੁਕਮ ਦੋ ਮਹਾਰਾਜ ਕਿਧਰ ਆਏ ਜੀ ਐਸਾ ਸੇਵਾ ਸੁਭੋਲੇ ਹਨ ਬਸ ਕੋਈ ਆਇਆ ਤੇ ਉਹਨੇ ਜਦੋਂ ਉਹਨੇ ਡਾਕਟਰ ਕੱਟ ਲਿਆ ਜਿਹੜਾ ਪਹਿਲਾ ਆ ਕੇ ਬੈਠਾ ਸੀ ਉਹਨੇ ਪਿਸਤਲ ਕੱਢ ਲਈ ਤੇ ਇੱਕ ਨਾਲ ਫਿਰ ਤੀਸਰਾ ਉਹ ਹੋਰ ਆ ਗਿਆ ਉਹ ਮੁੰਨਾ ਸੀ ਉਸ ਨੂੰ ਮੁੰਨਾ ਤੇ ਮੂੰਹ ਮ ਬੰਨਿਆ ਹੋਇਆ ਸੀ ਉਹਨੇ ਜਿਹੜਾ ਪਹਿਲਾ ਉਹਨੇ ਉਹਨੇ ਮੂੰਹ ਖੋਲਿਆ ਇਹ ਰੁਮਾਲ ਥੱਲੇ ਕੀਤਾ ਸੀ ਉਹਨੇ ਉਹ ਇੱਕ ਦਿਨ ਪਹਿਲਾਂ ਵੀ ਇੱਕ ਰੋ ਆਇਆ ਹਫਤਾ ਪਹਿਲਾਂ ਵੀ ਆਇਆ ਮੁੰਦਰੀ ਦੇਖ ਕੇ ਚੱਲ ਗਿਆ ਸੀ ਪਰ ਅੱਜ ਉਹ ਜੀ ਲੁੱਟ ਹੋ ਕੇ ਕਰਕੇ ਭੱਜ ਗਏ ਕਿੰਨਾ ਸਾਰਾ ਕਿੰਨਾ ਸਮਾਨ ਗਿਆ ਸੋਨਾ 7 ਤੋ ਲੈ ਕੇ ਤੇ 6 ਤੋ ਲੈ ਕੇ 13 ਟੋਲੇ ਸੋਨਾ 130 ਗ੍ਰਾਮ ਸੋਨਾ ਜੀ ਮੋਦੀ ਵੀ ਗਿਆ ਕੁਛ ਹਾਂਜੀ 90 4-5000 ਰੁਪਏ ਗੱਲੇ ਚ ਲੈ ਗਏ ਜੀ ਕੱਢ ਕੇ ਦੋ ਗੁਟਕਾ ਸਾਹਿਬ ਵੀ ਵਿੱਚ ਗੱਲਿਆਂ ਚ ਪਏ ਉਹ ਉਹ ਨਾਲ ਗੁਟਕਾ ਸਾਹਿਬ ਨਾਲ ਲੱਗੇ ਹਾਂਜੀ ਅੱਛਾ ਜੀ ਇਹ ਵੀ ਆਪਣੀ ਦੁਕਾਨ ਦਾ ਵੀ ਨਾਮ ਹੈ ਮੇਰਾ ਬੱਬਰ ਜੁਵਲਰ ਜੀ ਮੰਨਗਰ ਬਟਾਲਾ ਜੀ ਸਰ ਅੱਜ ਕਿਤਾ ਪਹੰਡ ਲਕਰਦੇ ਬੱਬਰ ਜੁਵਲਰ ਹੈ ਜੀ ਉਥੇ ਆਪਣੇ ਕਨੇ ਬੰਦੇ ਆਏ ਆ ਮੋਟਰਸਾਈਕਲ ਤੇ ਉਹ ਮੁੰਦਰੀਆਂ ਲੈਡੀਆਂ ਦੇ ਮੁੰਦਰੀਆਂ ਦੇਖਣ ਦੇ ਬਾਣੇ ਉਹਨਾਂ ਕੋ 90 ਪੁਆਇੰਟ ਤੇ ਦਸਰ ਦੇ ਨਾਲ ਸੋਤੀ ਗ੍ਰਾਮ ਤੋਂ ਲੈ ਕੇ ਜੀ ਉਹ ਹਲਕਾ ਕਰਕੇ ਗੋਸ਼ਿਆ ਦੀ ਪਾਲ ਕਰ ਸਕਦਾ ਮੋਲ ਸੀ ਜੀ ਵਿਟੋਰੀਆ ਨੂੰ ਹਜ਼ਾਰ ਸੀ ਜਾਂ ਮੁੰਨੇ ਸਰਦਾਰ ਜੀ ਸਰਦਾਰ ਜੀ ਇੱਕ ਨਾਕੀ ਵਗ ਬੱਲੇ ਸੀ ਚੱਕ ਜਗੜ ਪਾਈ ਸੀ ਆਹ ਇੱਕ ਨਾਕੀ ਬਣਾ ਬਣੇ ਤੇ ਚਟਾ ਚੋਲਾ ਪਾਇਆ ਸੀ ਸੋ ਸਰ ਕੋ ਸੀਸੀਟੀਵੀ ਫੋਟੋ ਜੀ ਵੀ ਹੈਗੀ ਖੰਗਾਲ ਦੇ ਸੀਸੀਟੀਵੀ ਫੋਟੋ ਜੀ ਵੀ ਆ ਗਈ ਹੈ ਖੰਗਾਲ ਦੇ ਬਾਕੀ ਕੈਮਰੇ ਚ ਚੈੱਕ ਕਰ ਰਿਹਾ